ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਦੰਡਾਉਤ ਬੰਦਨਨ ਕਬਾਰ ਸਰਬ ਕਲਾ ਸਮਰੱਤ ਨੋਲਨ ਤੇ ਰੱਖੋ ਪ੍ਰਭੂ ਨਾਨਕ ਦੇਖ ਰੱਥ ਤੁਮਰੀ ਸਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ ਰਖੂ ਰਖਣ ਹਾਰ ਦੇ ਅਲਾ ਨਾਨਕ ਕਰਕੇ ਗੋਲੇ ਸੁੱਕਾ ਹੋਟਾਲ ਗੁਰੂ ਸੇਵੀ ਆ ਐਨਸਾ ਸਭਾਈ ਦਰਸ਼ਨ ਪਰ ਸੇ ਗੁਰੂ ਕਾ ਜਨਮ ਮਰਨ ਦੁਖ ਜਾਏ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀਓ ਸੋਰਠ ਮਹੱਲਾ ਪੰਜਵਾ ਗੁਰਪੂਰ ਕੀਤੇ ਪੂਰੀ ਪ੍ਰਭ ਰਵ ਰਹਿਆ ਪਰਪੂਰੀ ਗੁਰਪੂਰ ਕੀਤੇ ਪੂਰੀ ਪ੍ਰਭ ਰਵ ਰਹਿਆ ਪਰਪੂਰੀ ਹੇਮ ਕੁਸਲ ਭਇਆ ਇਸ ਨਾਨਕ ਪਾਰ ਬ੍ਰਹਮ ਮਿਟੋ ਕੁਰਬਾਨ ਗੁਰ ਕੀ ਚਰਨ ਕਵਲ ਰਿਧਿ ਧਾਰਿ ਮਿਗਨ ਨਾ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੋਇ ਪਤਿਤ ਪੁਨੀਤ ਸਭ ਹੋਏ ਰਾਮਦਾਸ ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਐ ਸਾਧ ਸੰਗ ਮਿਲਤਿ ਆਈਐ ਮਨ ਵਾਂਛਦ ਫਲ ਪਾਈ ਗੁਰਪੂਰ ਰਿਦੈ ਧਿਆਈਐ ਗੁਰੂ ਗੋਪਾਲ ਅਨੰਦਾ ਜਬ ਜਬ ਜੀਵੇ ਪਰਮ ਅਨੰਦਾ ਜਨ ਨਾਨਕ ਨਾਮ ਤੇ ਆਇਆ ਰਵੇ ਆਪਣਾ ਮਿਰਦ ਰਖਾਇਆ ਗੁਰੂ ਗੋਪਾਲ ਅਨੰਦਾ ਜਬ ਜਬ ਜੀਵੇ ਪਰਮ ਅਨੰਦਾ ਜਨ ਨਾਨਕ ਨਾਮ ਤੇ ਆਇਆ ਰਾਵੇ ਆਪਣਾ ਬਿਰਧ ਰਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ